ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D D S news ਤੇ ਮੈਂ ਗੁਰਦੀਪ ਸਿੰਘ ਆਪ ਸਭ ਦਾ ਸਾਡੇ ਚੈਨਲ ਤੇ ਜੁੜੇ ਰਹਿਣ ਲਈ ਸਵਾਗਤ ਕਰਦਾ ਹਾਂ। ਖਬਰ ਸਾਹਮਣੇ ਆ ਰਹੀ ਹੈ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਤੋਂ, ਜਿੱਥੇ ਬੀਤੇ ਕੱਲ ਡੀਪੂ ਹੋਲਡਰ ਯੂਨੀਅਨ ਮੁਕੇਰੀਆਂ ਵੱਲੋਂ ਐਸਡੀਐਮ ਮੁਕੇਰੀਆਂ ਨੂੰ ਪੰਜਾਬ ਸਰਕਾਰ ਦੀ ਘਰ ਘਰ ਆਟਾ ਦੇਣ ਦੀ ਸਕੀਮ ਦੇ ਵਿਰੋਧ ਵਿੱਚ ਮੰਗ ਪੱਤਰ ਦਿੱਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਯੂਨੀਅਨ ਦੇ ਆਗੂ ਨੇ ਕਿਹਾ ਕਿ ਜੇਕਰ ਸਰਕਾਰ ਇਸ ਸਕੀਮ ਨੂੰ ਲਾਗੂ ਕਰਦੀ ਹੈ ਤਾਂ ਸੂਬੇ ਦੇ ਲਗਭਗ ਅਠਾਰਾਂ ਹਜ਼ਾਰ ਪੰਜ ਸੌ ਡੀਪੂ ਹੋਲਡਰ ਬੇਰੁਜ਼ਗਾਰ ਹੋ ਜਾਣਗੇ। ਉਹਨਾਂ ਅੱਗੇ ਕਿਹਾ ਕਿ ਸੱਤਾ ਵਿੱਚ ਆਉਣ ਤੋਂ ਪਹਿਲਾਂ ਪੰਜਾਬ ਸਰਕਾਰ ਦੇ ਨੁਮਾਇੰਦੇ ਇਹ ਕਹਿੰਦੇ ਸਨ ਕਿ ਪੰਜਾਬ ਦਾ ਕਿਸਾਨ ਆਤਮ ਹੱਤਿਆ ਕਰ ਰਿਹਾ ਹੈ। ਕਿ ਸਰਕਾਰ ਹੁਣ ਇਹ ਚਾਹੁੰਦੀ ਹੈ ਕਿ ਡੀਪੂ ਹੋਲਡਰ ਅਤੇ ਆਟਾ ਚੱਕੀ ਵਾਲੇ ਵੀ ਆਤਮ ਹੱਤਿਆ ਕਰਨ? ਉਹਨਾਂ ਅੱਗੇ ਕਿਹਾ ਕਿ ਅਸੀਂ ਇਸ ਸਕੀਮ ਦੇ ਅਧੀਨ ਘਰ ਘਰ ਆਟਾ ਵੰਡਣ ਲਈ ਤਿਆਰ ਹਾਂ ਤੇ ਸਾਡਾ ਕਈ ਸਾਲਾਂ ਦਾ ਤਜਰਬਾ ਵੀ ਹੈ। ਅਸੀਂ ਸਾਰਿਆਂ ਨੇ ਕਰੋਨਾ ਕਾਲ ਵਿੱਚ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਜਨਤਕ ਵੰਡ ਪ੍ਰਣਾਲੀ ਨੂੰ ਸਹੀ ਤਰੀਕੇ ਨਾਲ ਚਲਾਇਆ ਹੈ। ਯੂਨੀਅਨ ਦੇ ਬੁਲਾਰੇ ਨੇ ਅੱਗੇ ਕਿਹਾ ਕਿ ਸਰਕਾਰ ਇਹਨਾਂ ਡੀਪੂ ਹੋਲਡਰਾਂ ਦਾ ਹੱਕ ਖੋਹ ਕੇ ਦਿੱਲੀ ਸਾਈਡ ਤੋਂ ਨਵੇਂ ਬੰਦਿਆਂ ਨੂੰ ਇਸ ਸਕੀਮ ਅਧੀਨ ਭਰਤੀ ਕਰ ਰਹੀ ਹੈ ਤੇ ਸਾਡਾ ਰੁਜ਼ਗਾਰ ਖੋਹ ਕੇ ਸਰਕਾਰ ਕਿਸੇ ਹੋਰ ਨੂੰ ਦੇ ਰਹੀ ਹੈ, ਪਰ ਸਾਡੇ ਬੱਚੇ ਕਿੱਥੇ ਜਾਣਗੇ? ਸਰਕਾਰ ਇਹ ਵੀ ਤਾਂ ਦੱਸੇ। ਬਾਕੀ ਤੁਸੀਂ ਵੀ ਦੇਖੋ ਮੁਕੇਰੀਆਂ ਤੋਂ ਡੀਡੀਐਸ ਬਿਊਰੋ ਗੁਰਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ। ਹਾਂਜੀ ਸਰ ਜੀ, ਅੱਜ ਐਸਡੀਐਮ ਆਫਿਸ ਤੁਸੀਂ ਮੰਗ ਪੱਤਰ ਲੈ ਕੇ ਪਹੁੰਚੇ ਹੋ, ਸਰ ਇਹ ਕਿਸ ਸੰਬੰਧ ਵਿੱਚ ਹੈ ਜੀ?
ਸਾਰੇ ਸਾਰੇ ਡੀਪੂ ਹੋਲਡਰ ਨੇ, ਸਾਰੇ ਪਿੰਡਾਂ ਤੋਂ, ਹਾਜੀਪੁਰ, ਤਲਵਾੜਾ, ਮੁਕੇਰੀਆਂ, ਭੰਗਾਲਾ, ਸਾਰੇ ਡੀਪੂ ਹੋਲਡਰ ਇਕੱਠੇ ਹੋਏ ਆ ਕਿ ਸਰਕਾਰ ਜਿਹੜਾ ਆਟਾ ਵੰਡਣ ਜਾ ਰਹੀ ਹੈ ਉਹਦੇ ਵਿਰੋਧ 'ਚ ਹੈ, ਕਿਉਂਕਿ ਆਟਾ ਸਰਕਾਰ ਵੰਡੇ, ਜੀ ਸਦਕੇ ਵੰਡੇ, ਸਾਰੇ ਡੀਪੂ ਹੋਲਡਰ ਵੰਡਣ ਨੂੰ ਤਿਆਰ ਹੈ, ਪਰ ਸਰਕਾਰ ਇਹਨਾਂ ਦਾ ਹੱਕ ਖੋਹ ਕੇ ਉਹ ਦਿੱਲੀ ਸਾਈਡ ਤੋਂ ਕੋਈ ਬੰਦੇ ਨਵੇਂ ਭਰਤੀ ਕਰਕੇ ਉਹਨਾਂ ਥਰੂ ਵੰਡਾਉਣਾ ਚਾਹੁੰਦੀ ਹੈ ਤੇ ਜਿਹੜੇ ਸਾਢੇ ਅਠਾਰਾਂ ਹਜ਼ਾਰ ਡੀਪੂ ਹੋਲਡਰ ਪੰਜਾਬ ਦੇ ਆ, ਇਹਨਾਂ ਨੂੰ ਵਿਹਲਾ ਕਰਕੇ ਭੁੱਖੇ ਮਾਰਨਾ ਚਾਹੁੰਦੀ ਹੈ। ਉਹਦੇ ਸੰਬੰਧ 'ਚ ਅਸੀਂ ਇੱਥੇ ਮੰਗ ਪੱਤਰ ਦੇਣਾ ਹੈ।
ਅਹ ਕੀ ਮੰਗ ਰੱਖੀ ਹੈ ਜੀ ਸਰਕਾਰ ਅੱਗੇ ਤੁਸੀਂ?
ਸ- ਸਰਕਾਰ ਅੱਗੇ ਮੰਗ ਸਾਡੀ ਇਹ ਹੈ ਕਿ ਜਿਹੜਾ ਆਟਾ ਹੈ ਉਹ ਡੀਪੂ ਹੋਲਡਰ ਥਰੂ ਵੰਡਾਇਆ ਜਾਏ। ਪਹਿਲਾਂ ਤਾਂ ਸਾਨੂੰ ਸਰਕਾਰ ਮਾਰਜਨ ਮਨੀ ਬਹੁਤ ਘੱਟ ਦਿੰਦੀ ਹੈ, ਸਾਰੇ ਹਿੰਦੁਸਤਾਨ 'ਚ ਪੰਜਾਬ 'ਚ ਸਾਰਿਆਂ ਨਾਲੋਂ ਘੱਟ ਹੈ, ਤੇ ਸਾਨੂੰ ਸਾਰੇ ਉਹਦਾ ਕਹਿੰਦੇ ਆ ਕਿ ਸਾਰੇ ਅਸੀਂ ਵਨ ਨੇਸ਼ਨ ਵਨ ਕਾਰਡ ਕਰ ਦੇਣਾ ਤੇ ਜਿਹੜਾ ਬੰਦਾ ਜਿੱਥੋਂ ਮਰਜ਼ੀ ਲੈ ਸਕਦਾ। ਤੇ ਜੇ ਵਨ ਨੇਸ਼ਨ ਵਨ ਕਾਰਡ ਕਰਨਾ ਤੇ ਵਨ ਨੇਸ਼ਨ ਕਮਿਸ਼ਨ ਕਿਉਂ ਨਹੀਂ ਵਨ ਕਰਦੀ ਹੈਗੀ? ਇਸ ਕਰਕੇ ਸਾਡੀ ਮੰਗ ਹੈ ਕਿ ਜਿਹੜਾ ਵੀ ਕ- ਸਰਕਾਰ ਨੇ ਆਟਾ ਵੰਡਾਉਣਾ ਸਾਡੇ ਥਰੂ ਵੰਡਾਏ, ਡੀਪੂ ਹੋਲਡਰ ਵੰਡਣ ਨੂੰ ਤਿਆਰ ਹੈ, ਪਰ ਇਹ ਤਾਂ ਸਾਡੇ ਨਾਲ ਧੱਕਾ ਕਰ ਰਹੀ ਹੈ ਕਿ ਜਿਹੜੇ ਡੀਪੂ ਦੇ ਉੱਤੇ ਕੋਈ ਪੰਜ ਸੌ ਕਾਰਡ ਹੈ, ਉਹ ਸਰਕਾਰ ਕਹਿੰਦੀ ਉਹਨੂੰ ਸੌ ਬੰਦਾ, ਉਹ ਦੋ ਸੌ ਬੰਦੇ ਨੂੰ ਡੀਪੂ ਹੋਲਡਰ ਕਣਕ ਦੇਗਾ, ਉਹਦੇ ਤਿੰਨ ਸੌ ਬੰਦੇ ਨੂੰ ਇਹ ਆਟਾ ਦੇਣਗੇ। ਥਰਡ ਪਾਰਟੀ ਜਿਹੜੀ ਵੀ ਇਹਨਾਂ ਨੇ ਅਪੁਆਇੰਟ ਕੀਤੀ ਹੈ, ਉਹ ਸਾਰੇ ਬੰਦੇ ਵੀ ਇਹ ਵੀ ਪਤਾ ਲੱਗਾ ਕਿ ਉਹ ਸਾਰੇ ਦਿੱਲੀ ਸਾਈਡ ਤੋਂ ਹੀ ਆ ਰਹੇ ਆ। ਕੋਈ ਜਿਹੜੇ ਕੋਈ ਲੇਬਰ ਦਾ ਕੰਮ ਕਰਨ ਲਈ ਥੋੜ੍ਹੇ ਬਹੁਤੇ ਬੰਦੇ ਚਾਹੀਦੇ, ਉਹ ਪੰਜਾਬ ਦੇ, ਬਾਕੀ ਸਾਰੇ ਦਿੱਲੀ ਤੋਂ ਆ ਰਹੇ ਆ। ਇਸ ਕਰਕੇ ਸਾਡੀ ਮੰਗ ਹੈ, ਅਸੀਂ ਚਾਹੁੰਦੇ ਹਾਂ ਕਿ ਜਿਹੜੇ ਡੀਪੂ ਹੋਲਡਰ ਆ ਇਹਨਾਂ ਦਾ ਵੀ ਸਰਕਾਰ ਸੋਚੇ, ਇਹਨਾਂ ਦੇ ਬੱਚੇ ਕਿੱਥੇ ਜਾਣਗੇ?
ਆਪ ਤੇ ਕੋਈ ਵੀ ਕੰਮ ਕਰਦੇ ਆ ਤਾਂ ਹਰ ਇੱਕ ਚੀਜ਼ ਲਈ ਪੈਸਿਆਂ ਦੀ ਜ਼ਰੂਰਤ ਹੈ। ਇਹਨਾਂ ਦਾ ਰੁਜ਼ਗਾਰ ਖੋਹ ਕੇ ਕਿਸੇ ਹੋਰ ਨੂੰ ਦੇਣ ਡੇ ਆ, ਤੇ ਇਹਨਾਂ ਦੇ ਬੱਚੇ ਕਿੱਥੇ ਜਾਣਗੇ? ਭੁੱਖੇ ਮਰਨਗੇ। ਅੱਗੇ ਤਾਂ ਕਹਿੰਦੇ ਸੀ ਨਾ ਜ਼ਿਮੀਂਦਾਰ ਸੁਸਾਈਡ ਕਰਦੇ, ਜ਼ਿਮੀਂਦਾਰ ਸੁਸਾਈਡ ਕਰਦੇ। ਹੁਣ ਉਹਨਾਂ ਤਿੰਨ ਕੈਟਾਗਰੀਆਂ ਹੋਰ ਸੁਸਾਈਡ 'ਚ ਲਿਆਤੀਆਂ। ਹੁਣ ਕੱਲ੍ਹ ਨੂੰ ਇਹ ਵੀ ਖਬਰ ਆਏ ਕਰੇ ਕਿ ਜਿਹੜੇ ਡੀਪੂ ਹੋਲਡਰ ਸੁਸਾਈਡ ਕਰ ਰਹੇ ਆ, ਚੱਕੀਆਂ ਵਾਲੇ ਸੁਸਾਈਡ ਕਰ ਰਹੇ ਆ, ਨਰੇਗਾ ਵਾਲੇ ਜਿਹਨਾਂ ਨੂੰ ਕੰਮ ਨਹੀਂ ਮਿਲਣਾ ਉਹ ਵੀ ਸੁਸਾਈਡ ਕਰਨਗੇ। ਹੁਣ ਤਾਂ ਪੰਜਾਬ 'ਚ ਸੁਸਾਈਡ ਦੀ ਹੜ੍ਹ ਆਏਗਾ ਸੁਸਾਈਡਾਂ ਦਾ। ਤੇ ਇਹ ਇਹਨਾਂ ਨੂੰ ਚਾਹੀਦਾ ਕਿ ਜਿਹੜੇ ਕੰਮ ਜਿੱਦਾਂ ਚੱਲਦਾ ਉਹਨੂੰ ਚਲਾਇਆ ਜਾਏ। ਡੀਪੂ ਹੋਲਡਰ ਸਗੋਂ ਜਿਹੜਾ ਕਰੋਨਾ 'ਚ ਕਣਕ ਵੰਡੀ, ਜਿਹੜੇ ਵਿਚਾਰਿਆਂ ਨੇ ਦਿਨ ਰਾਤ ਨਹੀਂ ਦੇਖਿਆ, ਉਹਨਾਂ ਨੂੰ ਉਸ ਚੀਜ਼ ਦਾ ਇਹ ਫਲ ਦੇ ਰਹੀ ਹੈ ਸਰਕਾਰ।
ਧੰਨਵਾਦ।